ਮੈਂ ਜੀ ਗੁਰਪ੍ਰੀਤ ਸਿੰਘ ਗ੍ਰੰਥੀ, ਗੁਰਦੁਆਰਾ ਨਿਸ਼ਾਨ ਸਾਹਿਬ ਬੀਕਾ ਸੂਰਜਪੱਤੀ ਵਿਖੇ ਡਿਊਟੀ ਕਰਦਾ ਹਾਂ ਜੀ। ਮੈਂ ਆਪਣੇ ਪਿੰਡ ਖੁੱਡੀ ਖੁਰਦ ਵਿਖੇ ਚਾਰ ਪੰਜ ਦਿਨਾਂ ਪਿੱਛੋਂ ਘਰੇ ਗੇੜਾ ਮਾਰਨ ਆਇਆ ਸੀਗਾ ਅਤੇ ਚੋਰਾਂ ਦੇ ਵੱਲੋਂ ਕੰਧਾਂ ਟੱਪ ਕੇ, ਜਿੰਦਾ ਤੋੜ ਕੇ ਚੋਰੀ ਕੀਤੀ ਗਈ ਹੈ ਜੀ। ਅਲਮਾਰੀ ਦੇ ਵਿੱਚੋਂ ਸਾਰਾ ਸਮਾਨ ਕੱਢਿਆ ਗਿਆ, ਸਾਰਾ ਸਮਾਨ ਖਿਲਾਰਿਆ ਗਿਆ। ਜੋ ਵਧੀਆ ਵਧੀਆ ਸਮਾਨ ਸੀ, ਉਹ ਇਹਦੇ ਵਿੱਚੋਂ ਲੈ ਗਏ ਨੇ ਜੀ। ਤਕਰੀਬਨ ਕੁਝ ਕੀਮਤੀ ਗਹਿਣੇ ਸੀ, ਕੁਝ ਨਗਦ ਰਾਸ਼ੀ ਸੀ, ਉਹ ਵੀ ਲੈ ਗਏ ਨੇ। ਅਤੇ ਇੱਧਰਲੇ ਪਾਸੇ ਐਲ ਸੀ ਡੀ ਲੱਗੀ ਹੋਈ ਸੀਗੀ, ਉਹ ਵੀ ਲਾਹ ਕੇ ਲੈ ਗਏ ਨੇ। ਅਤੇ ਇੱਧਰਲੇ ਪਾਸੇ ਦੂਸਰਾ ਕਮਰਾ ਆਉਂਦਾ ਜੀ, ਇਸ ਕਮਰੇ ਦੇ ਵਿੱਚੋਂ ਵੀ ਸਾਰਾ ਸਮਾਨ, ਜੋ ਕੀਮਤੀ ਰਜਾਈਆਂ, ਬਿਸਤਰੇ, ਸਾਰਾ ਕੁਝ ਲੈ ਗਏ ਨੇ। ਬੈੱਡ ਦੇਖੋ ਜੀ ਕਿਸ ਤਰ੍ਹਾਂ ਖਾਲੀ ਕੀਤਾ ਹੈਗਾ। ਤੇ ਉਸ ਤੇ ਅਗ- ਅੱਗੇ ਅਗਲਾ ਕਮਰਾ ਆਉਂਦਾ ਜੀ। ਅਗਲੇ ਕਮਰੇ ਦੇ ਵਿੱਚੋਂ ਵੀ ਤਕਰੀਬਨ ਪੇਟੀਆਂ ਪੁੱਟੀਆਂ ਸਾਰੀਆਂ ਖਾਲੀ ਕੀਤੀ ਕੀਤੀਆਂ ਗਈਆਂ ਨੇ ਅਤੇ ਕੀਮਤੀ ਤੋਂ ਕੀਮਤੀ ਜਿਹੜਾ ਸਮਾਨ ਸੀ, ਸਾਰਾ ਕੁਝ ਲੈ ਗਏ ਜੀ, ਕੁਝ ਨਹੀਂ ਛੱਡਿਆ ਉਹਨਾਂ ਨੇ। ਸੋ ਬਹੁਤ ਗਰੀਬ ਮਾਰ ਕੀਤੀ ਹੈ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਅਤੇ ਨਗਰ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਪੂਰਾ ਪੂਰਾ ਸਹਿਯੋਗ ਦਿੱਤਾ ਜਾਵੇ। ਜੋ ਇਹ ਇਹ ਵਾਰਦਾਤ ਕੀਤੀ ਹੈ ਚੋਰਾਂ ਨੇ, ਉਹ ਚੋਰ ਫੜੇ ਜਾਣ ਜੀ। ਸੋ ਬੇਨਤੀ ਵੀ ਮੇਰੀ ਪ੍ਰਵਾਨ ਕਰਨੀ ਜੀ, ਮੇਰੀ ਵੱਧ ਤੋਂ ਵੱਧ ਹੈਲਪ ਕਰਨੀ ਜੀ।